ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਮੈਂ ਆਪਣੀ ਅੱਜ ਦੀ ਵੀਡੀਓ ਜਿਹੜੀ ਆ ਪੋਸਟ ਕਰੂੰਗੀ। ਹੋਪਫੁਲੀ ਰਾਤ ਤੱਕ ਮੈਂ ਇਹਨੂੰ ਅਪਲੋਡ ਕਰ ਦਾਂ। ਬਾਕੀ ਐਨੀਵੇਜ਼, ਅਸੀਂ ਜਾ ਰਹੇ ਹਾਂ ਆਪਣੀ ਇੰਟਰਨੈਸ਼ਨਲ ਟ੍ਰਿਪ ਤੇ। It's not our first international trip, but ਜਿੱਥੇ ਆਪਾਂ ਜਾ ਰਹੇ ਹਾਂ ਉੱਥੇ ਆਪਾਂ ਪਹਿਲੀ ਵਾਰੀ ਜਾ ਰਹੇ ਹਾਂ ਤੇ ਮੇਰਾ it's kind like a dream come true ਜਿੱਥੇ ਆਪਾਂ ਘੁੰਮਣ ਜਾ ਰਹੇ ਹਾਂ। ਜਾ ਕਿੱਥੇ ਰਹੇ ਹਾਂ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਗੈਸ ਕਰੋ, ਦੱਸੋ ਕਿ ਕਿੱਥੇ ਜਾ ਰਹੇ ਹੋਵਾਂਗੇ। ਬਾਕੀ ਨਹੀਂ ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੇ ਪਤਾ ਲੱਗ ਹੀ ਜਾਊਗਾ। ਐਂਡ ਪਹਿਲਾਂ ਮੈਂ ਸੋਚਿਆ ਸੀਗਾ ਕਿ ਜਿੰਨੀ ਪੈਕਿੰਗ ਵਗੈਰਾ ਹੈ ਉਹ ਮੈਂ ਪੂਰੀ ਪਲਾਨ ਬਣਾ ਬਣੂ ਕੇ ਪੈਕਿੰਗ ਵਗੈਰਾ ਸਾਰੀ ਡਨ ਕਰੂੰਗੀ, ਬਟ ਇਦਾਂ ਰਿਐਲਿਟੀ ਦੇ ਵਿੱਚ ਨਹੀਂ ਹੋਇਆ। I was so busy. So ਹੁਣ ਫਾਈਨਲੀ ਅੱਜ ਦਾ ਆਲਮੋਸਟ ਲਾਸਟ ਡੇ ਹੀ ਆ ਜਦੋਂ ਮੈਨੂੰ have to ਆ ਕਿ ਜਿੰਨੀ ਪੈਕਿੰਗ ਵਗੈਰਾ ਉਹ ਡਨ ਕਰਨੀ ਆ, ਪਲੱਸ ਕਿੰਨੇ ਕੱਪੜੇ ਖੜਨੇ ਆ, ਕੀ ਖੜਨਾ, ਉਹ ਸਾਰਾ ਚੀਜ਼ਾਂ ਮੈਂ ਕੱਢਣੀਆਂ। ਹਜੇ ਤੱਕ ਮੈਂ ਡਿਸਾਈਡ ਵੀ ਨਹੀਂ ਕੀਤੀਆਂ। ਕੱਢਣੀਆਂ ਤੇ ਚਲੋ ਕੱਢਣਾ ਤੇ ਸੌਖਾ ਕੰਮ ਆ, ਡਿਸਾਈਡ ਕਰਨਾ is hard. ਸੋ ਆਪਾਂ ਉਹ ਸਾਰੀਆਂ ਚੀਜ਼ਾਂ ਨੂੰ ਡਿਸਾਈਡ ਕਰਦੇ ਆ ਐਂਡ ਨਾਲ ਦੀ ਨਾਲ ਆਪਣੀ ਪੈਕਿੰਗ ਜਿਹੜੀ ਆ ਸ਼ੁਰੂ ਕਰਦੇ ਆ। ਐਂਡ ਅਗੇਨ, ਅਗਰ ਤੁਸੀਂ ਗੈਸ ਨਹੀਂ ਕੀਤਾ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਗੈਸ ਕਰਕੇ ਦੱਸੋ ਕਿ ਅਸੀਂ ਕਿੱਥੇ ਜਾ ਰਹੇ ਹੋਵਾਂਗੇ। ਐਂਡ ਆਪਾਂ ਜਾ ਇਸ ਕਰਕੇ ਰਹੇ ਹਾਂ ਕਿਉਂਕਿ ਸਾਡੀ second wedding anniversary is coming. So every anniversary ਦੇ ਉੱਤੇ ਅਸੀਂ ਇਹ ਡਿਸਾਈਡ ਕੀਤਾ ਸੀਗਾ ਕਿ ਅਸੀਂ ਕਿਤੇ ਘੁੰਮਣ ਫਿਰਨ ਜਾਂਦੇ ਹਾਂ ਅਸੀਂ, we don't stay at home. Plus ਅਸੀਂ ਰਾਈਟ now ਰਹਿੰਦੇ ਹਾਂ ਕੈਨੇਡਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਉਹਨਾਂ ਨੂੰ ਨਹੀਂ ਪਤਾ ਕਿ ਮੈਂ ਕੈਨੇਡਾ ਦੇ ਵਿੱਚ ਰਹਿੰਦੀ ਹਾਂ। ਕਾਫੀਆਂ ਨੂੰ ਲੱਗਦਾ ਹੈ ਕਿ ਅਸੀਂ ਇੰਡੀਆ, ਕੁਝ ਕਹਿੰਦੇ ਅਸੀਂ ਦਿੱਲੀ ਰਹਿੰਦੇ ਹਾਂ, ਕੁਝ ਕਹਿੰਦੇ ਅਸੀਂ ਮੁੰਬਈ ਰਹਿੰਦੇ ਹਾਂ, ਬਟ ਅਸੀਂ ਐਕਚੁਅਲ ਦੇ ਵਿੱਚ ਕੈਨੇਡਾ ਦੇ ਵਿੱਚ ਰਹਿੰਦੇ ਹਾਂ। ਬਟ ਹੁਣ ਆਪਾਂ ਆਪਣੀ ਇੰਟਰਨੈਸ਼ਨਲ ਟ੍ਰਿਪ ਵਾਸਤੇ ਕਿਤੇ ਜਾ ਰਹੇ ਹਾਂ ਅਗੇਨ। ਤੇ ਬਸ ਹੁਣ ਆਪਾਂ ਅੱਜ ਦੀ ਪੈਕਿੰਗ ਜਿਹੜੀ ਆ ਉਹ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। And just ignore the mess, ਕੰਬਲ ਅਸੀਂ ਥੱਲੇ ਸੁੱਟਿਆ ਹੋਇਆ ਆ, ਐਵਰੀਥਿੰਗ is just ਖਲਾਰਾ ਪਿਆ ਆ। ਇੱਥੇ ਮੇਰਾ ਸਮਾਨ ਆ, ਆਹ ਕੱਪੜੇ ਧੋਣ ਵਾਲੇ ਕੱਢੇ ਹੋਏ ਆ। ਐਂਡ ਅਗੇਨ ਬੈਗ ਜਿਹੜੇ ਮੈਂ ਸਾਰੇ ਇੱਥੇ ਰੱਖੇ ਹੋਏ ਆ। ਆਹ ਸਾਰੇ ਕੱਪੜੇ ਮਾਤਾ ਸ਼੍ਰੀ ਨੇ ਸੁੱਕਣੇ ਪਾਏ ਸੀਗੇ। ਸੋ ਜਸਟ ਇਗਨੋਰ ਜਿੰਨਾ ਖਲਾਰਾ ਪਿਆ ਹੈ, ਬਾਅਦ ਵਿੱਚ ਚੁੱਕਾਂਗੇ। ਸਭ ਤੋਂ ਪਹਿਲਾਂ ਮੇਨ ਫੋਕਸ ਇਹ ਹੈ ਕਿ ਆਪਣੇ ਆਹ ਦੋ ਬੈਗ ਪੈਕ ਕਰਨੇ ਆ, ਨਾਲ ਇੱਕ ਆਹ, ਤੇ ਇਹਦੇ ਨਾਲ ਸ਼ਾਇਦ ਇਹਦੇ ਨਾਲ ਦਾ ਇੱਕ ਹੋਰ ਬੈਗ ਹੋ ਜਾਏਗਾ, ਅਸੀਂ ਉਹ ਵੀ ਪੈਕ ਕਰਨਾ ਆ। ਫॉर ਨਾਓ ਮੈਂ ਨੀਚੋਂ ਆਪਣੇ ਆਹ ਦੋ ਸ਼ੂਜ਼ ਕੱਢ ਕੇ ਲੈ ਕੇ ਆਈ ਆ। ਮੈਨੂੰ ਹੋਰ ਵੀ ਚਾਹੀਦੇ ਹੋਣਗੇ ਜਿਹੜੇ ਮੈਂ ਬਾਅਦ ਵਿੱਚ ਇਹਦੇ ਵਿੱਚ ਐਡ ਕਰੂੰਗੀ ਅਕੋਰਡਿੰਗ ਟੂ ਮੇਰੇ ਆਊਟਫਿਟਸ ਆ। ਜਸਟ ਇਗਨੋਰ ਦਿਸ ਡੱਬਾ is just extra ਇੱਥੇ ਪਿਆ ਆ। ਐਂਡ then ਆਹ ਦੋ ਜੈਕਟਾਂ ਮੈਂ ਕੱਢ ਕੇ ਲੈ ਕੇ ਆਈ ਸੀਗੀ। ਸੋ ਹੁਣ ਆਪਾਂ ਦੇਖਦੇ ਹਾਂ ਕਿ ਕਿਹੜੀਆਂ ਇਹ ਚੀਜ਼ਾਂ ਆਪਾਂ ਖੜਨੀਆਂ ਆ। ਤਾਂ ਸਭ ਤੋਂ ਪਹਿਲਾਂ ਮੈਨੂੰ ਇਹ ਡਿਸਾਈਡ ਕਰਨਾ ਪੈਣਾ ਹੈ ਕਿ ਮੇਰੇ ਜਿੰਨੇ ਕੋਟ ਆ ਨਾ, ਉਹ ਸਾਰੇ ਇੱਥੇ ਪਏ ਆ। ਸੌਰੀ, ਆ ਦੋ ਉੱਦਾਂ ਹੀ ਮੈਂ ਟੰਗੇ ਹੋਏ, ਇਹਨਾਂ ਨੂੰ ਉਹਨਾਂ ਨੂੰ ਪ੍ਰੈਸ ਕਰਨਾ ਆ। ਬਾਕੀ ਮੇਰੇ ਜਿੰਨੇ ਮੇਰੇ ਤੋਂ ਕੋਟ ਵਗੈਰਾ ਤੇ ਕਾਰਡੀਗਨਸ ਆ, ਉਹ ਇਸ ਰੈਕ ਦੇ ਉੱਤੇ ਹੁੰਦੇ ਆ ਤੇ ਇਹਨਾਂ ਦੇ ਵਿੱਚੋਂ ਮੈਂ ਸਿਲੈਕਟ ਕਰਨੀ ਆ ਕਿ ਮੈਂ ਨਾਲ ਕਿਹੜੇ ਖੜਨੇ ਆ। ਸੋ ਆਪਾਂ ਦੇਖਦੇ ਆ। ਇੱਕ ਤੇ I think ਮੈਂ ਸ਼ਾਇਦ ਆ ਤੇ ਏਅਰਪੋਰਟ ਤੇ ਸ਼ਾਇਦ ਪਾ ਲੂੰਗੀ, ਇਹ ਤੇ ਸ਼ਾਇਦ ਮੈਂ ਖੜਨਾ ਹੀ ਖੜਨਾ ਆ। ਐਂਡ then ਆ ਵੀ ਮੈਂ ਸ਼ਾਇਦ ਖੜਨਾ ਹੀ ਖੜਨਾ। ਮੈਨੂੰ ਇਦਾਂ ਨਾ ਹਰ ਇਦਾਂ ਵੀ ਦੇਖ ਕੇ ਲੱਗਦਾ ਕਿ ਮੈਂ ਸਾਰੀਆਂ ਚੀਜ਼ਾਂ ਹੀ ਖੜਨੀਆਂ, ਬਟ ਉਹ ਐਂਡ ਵਿੱਚ ਡਿਸਾਈਡ ਹੋਏਗਾ ਕਿ ਆਪਾਂ ਕਿੰਨੀਆਂ ਖੜਨੀਆਂ, ਕਿੰਨੀਆਂ ਨਹੀਂ ਖੜਨੀਆਂ। ਸੋ ਇਹਨੂੰ ਆਪਾਂ ਇੱਥੇ ਥੱਲੇ ਢੇਰ ਲਾ ਲੈਂਦੇ ਆ। Then ਆਹ ਕਾਰਡੀਗਨ ਵੀ ਮੈਂ ਸੋਚ ਰਹੀ ਸੀ, ਬਟ ਇਹ ਆਪਸ਼ਨਲ ਆ ਹਜੇ ਫॉर ਨਾਓ।
And maybe I'll take this grey color ਦਾ ਕੋਟ, ਇਹ ਵੀ ਗੁੱਡ ਵਨ ਹੈਗਾ, ਮੇਰਾ ਫੇਵਰੇਟ ਆ। And then I have a black. ਮੇਰੇ ਤੋਂ ਹਰ ਕਲਰ ਦਾ ਬੇਸਿਕਲੀ ਕੋਟ ਹੈਗੇ ਆ। ਸੋ ਆਪਾਂ ਦੇਖਦੇ ਹਾਂ ਕਿ ਆਪਾਂ ਕਿਹੜੇ ਇਹਨਾਂ ਦੇ ਵਿੱਚੋਂ, ਮੈਂ ਪਹਿਲਾਂ ਜਾ ਕੇ ਆਪਣੇ ਕੱਪੜੇ ਡਿਸਾਈਡ ਕਰਦੀ ਹਾਂ, ਫਿਰ ਉਹਦੇ ਅਕੋਰਡਿੰਗਲੀ ਕਿਹੜਾ ਕਲਰ ਦਾ ਕੋਟ ਉਹਦੇ ਨਾਲ ਚੱਲੇਗਾ, ਆਪਾਂ ਉਹ ਸਿਲੈਕਟ ਕਰਦੇ ਹਾਂ। ਸੋ ਫॉर ਨਾਓ ਮੈਂ ਸਾਰਾ ਕੁਝ ਇੱਥੇ ਸੁੱਟੀ ਜਾਣਾ ਆ। Let's go and let me show you guys ਕਿ ਹਸਬੈਂਡਸ ਵਾਸਤੇ ਆਪਣੇ ਕੱਪੜੇ ਕੁੱਪੜੇ ਕੱਢਣੇ ਕਿੰਨਾ ਸੌਖਾ ਕੰਮ ਹੁੰਦਾ। He is already done. Like, ਮੇਰੀ ਆ ਵੀਡੀਓ ਦੀ ਇੰਟਰੋ ਸ਼ੂਟ ਕਰਦੇ ਕਰਦੇ ਨਾ, he has already, like, ਉਹਨਾਂ ਨੇ ਨਾ ਆਪਣੀ ਪਾਈਲ ਬਣਾ ਵੀ ਲਈ ਹੈ ਐਂਡ he is sorted ਕਿ ਹਾਂ, ਮੈਂ ਆਹ ਚਾਰ ਚੀਜ਼ਾਂ ਖੜਨੀਆਂ ਆ। Let me show you. He is already sorted. Like, ਉਹਨਾਂ ਨੇ ਆਪਣੇ ਸਾਰੇ ਜੋ ਕੱਪੜੇ ਕੁੱਪੜੇ ਖੜਨੇ ਆ, ਉਹ ਕੱਢ ਵੀ ਲਏ ਆ ਐਂਡ ਮੈਨੂੰ ਪੂਰਾ ਲਾਈਕ ਕਰਨਾ ਪੈਣਾ ਮੈਥ ਕਿ ਮੈਂ ਕਿਹੜੇ ਕੱਪੜੇ ਖੜਨੇ ਆ। ਓਕੇ ਗਾਇਸ, ਹੁਣ ਆਪਾਂ ਆਪਣੇ ਕੱਪੜੇ ਡਿਸਾਈਡ ਕਰਦੇ ਆ ਕਿ ਮੈਂ ਕਿਹੜੇ ਪਾਣੇ ਆ। ਸੋ ਕਲੋਜ਼ਟ ਦੇ ਵਿੱਚ ਆ ਸੈਂਟਰ ਤੋਂ ਲੈ ਕੇ ਆ ਸਾਰੇ ਕੱਪੜੇ ਮੇਰੇ ਹੀ ਆ। ਇਹ ਤੋਂ ਇੱਧਰ ਇੱਧਰ ਐਂਡ ਬੂਹੇ ਦੇ ਪਿੱਛੇ ਜਿੰਨੇ ਕੱਪੜੇ ਆ, ਉਹ ਸਾਰੇ ਮੇਰੇ ਆ। ਮੇਰੇ ਬੈਗਸ ਵੀ ਪਏ ਆ, ਜਿਹਨੂੰ ਵੇਖ ਕੇ ਮੈਨੂੰ ਯਾਦ ਆ ਰਿਹਾ ਕਿ ਮੈਨੂੰ ਬੈਗ ਵੀ ਡਿਸਾਈਡ ਕਰਨਾ ਹੈ ਕਿ ਮੈਂ ਕਿਹੜਾ ਖੜਨਾ ਆ। ਬਾਕੀ ਆਪਾਂ ਦੇਖਦੇ ਆ ਹੁਣ। ਤੇ ਇੱਥੇ ਮੇਰੇ ਉੱਪਰ ਸੂਟ ਪਏ ਆ, ਇੱਥੇ ਵੀ ਸੂਟ ਪਏ ਆ ਐਂਡ then ਆ ਸਾਰੇ ਮੇਰੇ sweaters and vest ਵਗੈਰਾ ਇੱਥੇ ਪਈਆਂ ਹੁੰਦੀਆਂ ਆ। ਐਂਡ ਅਗਰ ਤੁਸੀਂ ਮੇਰੀ ਆਰਗੇਨਾਈਜੇਸ਼ਨ ਵਾਲੀ ਵੀਡੀਓ ਦੇਖਣੀ ਹੈ ਨਾ, ਮੈਂ ਅਪਲੋਡ ਕੀਤੀ ਸੀਗੀ ਜਦੋਂ ਮੈਂ ਇਹਨੂੰ ਸਾਰਾ ਸੈਟਅਪ ਕੀਤਾ ਸੀ, ਤੁਸੀਂ ਜਾ ਕੇ ਉਹ ਚੈੱਕ ਕਰ ਸਕਦੇ ਹੋ। ਐਂਡ then ਉੱਪਰ ਵੀ ਮੇਰੇ ਸੂਟ ਪਏ ਹੋਏ ਆ, ਉਹਦੇ ਉੱਪਰ ਵੀ ਮੇਰੇ ਸੂਟ ਪਏ ਹੋਏ ਆ। ਐਂਡ then ਆ ਜਿਹੜੇ ਆ ਮੇਰੇ ਸਾਰੇ ਸਵੈਟਰਸ ਆ ਤੇ ਪਿੱਛੇ ਇਹਦੇ ਹੈਗੀਆਂ ਵਾ ਡਰੈਸਸ। ਸੋ ਇਹਦੇ ਵਿੱਚੋਂ ਆਪਾਂ ਡਿਸਾਈਡ ਕਰਨਾ ਹੈ ਕਿ ਆਪਾਂ ਕੀ ਪਾਣਾ ਹੈ। ਮੈਨੂੰ ਚਾਰ ਮੇਨ ਦਿਨ ਜਿਹੜੇ ਹੈਗੇ ਆ ਨਾ, 4 ਡੇਜ਼, ਉਹਦੇ ਵਾਸਤੇ ਇੱਕ ਪ੍ਰੋਪਰ ਆਊਟਫਿਟ ਸਿਲੈਕਟ ਕਰਨਾ ਆ ਤੇ ਬਾਕੀ 2 ਦਿਨ ਤੇ ਬਸ ਟਰੈਵਲਿੰਗ ਦੇ ਵਿੱਚ ਨਿਕਲ ਜਾਣੇ ਆ। ਸੋ ਆਪਾਂ ਹੁਣ ਇਹਨਾਂ ਵਿੱਚੋਂ ਡਿਸਾਈਡ ਕਰਦੇ ਆ ਕਿ ਆਪਾਂ ਕਿਹੜੇ ਕਿਹੜੇ ਆਊਟਫਿਟ ਪਾਣੇ ਆ। ਸੋ ਸਭ ਤੋਂ ਪਹਿਲੀ ਜਿਹੜੀ ਮੈਂ ਡਰੈਸ ਡਿਸਾਈਡ ਕੀਤੀ ਹੋਈ ਸੀ, ਜਿਹੜੀ ਮੈਂ ਨਵੀਂ ਲਈ ਹੋਈ ਆ, ਉਹ ਹੈਗੀ ਆ ਆਹ ਵਾਲੀ ਡਰੈਸ। ਬੜਾ ਸੋਹਣਾ ਕਲਰ ਆ। I don't know if you guys can see. ਬਾਕੀ ਟ੍ਰਿਪ ਤੇ ਤੁਹਾਨੂੰ ਪਤਾ ਲੱਗ ਹੀ ਜਾਏਗਾ। ਬਾਕੀ ਮੈਂ ਆਹ ਡਰੈਸ ਤੇ ਫॉर ਸ਼ੋਰ ਖੜਨੀ ਆ, ਠੀਕ ਆ। ਐਂਡ then ਆਪਾਂ ਦੇਖਦੇ ਹਾਂ ਕਿ ਹੋਰ ਕਿਹੜੀ ਆਪਾਂ ਡਰੈਸ ਖੜਦੇ ਆ। ਜਾਂ ਇੱਕ ਹੋਰ ਮੇਰੇ ਕੋਲ ਡਰੈਸ ਹੈਗੀ ਆ ਆਹ ਵਾਲੀ, ਇਹਦੇ ਚ ਕਰੰਟ ਜਿਹਾ ਬੜਾ ਆ। ਇੱਕ ਆਹ ਆ ਵੂਲਨ the dress, so I can take this one. And I think I have ਦੋ ਹੁਣ ਮੇਰੇ ਕੋਲ ਬਲੈਕ ਦੇ ਵਿੱਚ ਹੈਗੀਆਂ ਆ, ਜਿਹਦੇ ਵਿੱਚੋਂ ਮੈਂ ਡਿਸਾਈਡ, ਇੱਕ ਪਲੇਨ ਬਲੈਕ ਆ, ਇੱਕ ਬਲੈਕ ਦੇ ਨਾਲ ਆ ਬਲੈਕ ਐਂਡ ਵਾਈਟ ਆ। ਇਹਨਾਂ ਚੋਂ ਆਪਾਂ ਡਿਸਾਈਡ ਕਰਦੇ ਹਾਂ ਕਿ ਆਪਾਂ ਕਿਹੜੀ ਲੈ ਕੇ ਜਾਣੀ ਆ। ਬਾਕੀ ਆਹ ਦੋ ਤੇ ਫॉर ਸ਼ੋਰ ਫਾਈਨਲ ਸੀਗੀਆਂ ਕਿ ਮੈਂ ਲੈ ਕੇ ਹੀ ਜਾਣੀਆਂ ਆ ਆਪਣੇ ਨਾਲ। ਐਂਡ then ਆਪਾਂ ਦੇਖਦੇ ਹਾਂ ਕਿ ਸਵੈਟਰ ਵਗੈਰਾ, ਜੀਨਸ ਵਗੈਰਾ, ਪੈਂਟ ਵਗੈਰਾ ਆਪਾਂ ਕਿਹੜੀਆਂ ਖੜਨੀਆਂ ਆ, ਉਹ ਆਪਾਂ ਚੈੱਕ ਕਰ ਲੈਂਦੇ ਹਾਂ। Let's go. ਮੈਂ ਗੱਲ ਕਰ ਰਹੀ ਸੀਗੀ ਇੱਕ ਆਹ ਵਾਲੀ ਡਰੈਸ ਦੀ, ਆ ਐਕਚੁਅਲੀ ਆਹ ਦੋਨੋਂ ਡਰੈਸਸ ਦੀ ਮੈਂ ਗੱਲ ਕਰ ਰਹੀ ਸੀਗੀ। ਇਹਨੂੰ ਆਪਾਂ ਬਾਹਰ ਜਾ ਕੇ ਡਿਸਾਈਡ ਕਰਦੇ ਆ। ਗਾਇਜ਼, ਪਲੀਜ਼ ਮੈਸ ਜਿਹੜਾ ਪਿੱਛੇ ਪਿਆ ਨਾ, ਇਹਨੂੰ ਇਗਨੋਰ ਕਰਿਓ।
ਓਕੇ ਗਾਇਜ਼, ਹੁਣ ਮੈਂ ਜਿੱਦਾਂ ਇਹ ਡਰੈਸ ਕੱਢੀ ਆ ਤਾਂ ਮੇਰਾ ਮਨ ਕਰ ਰਿਹਾ ਕਿ ਮੈਂ ਦੋਨੋਂ ਹੀ ਲੈ ਜਾਂ, ਬਟ ਅਗਰ ਮੈਂ ਦੋਨੋਂ ਡਰੈਸ ਲੈ ਕੇ ਜਾਂਦੀ ਨਾ, ਇਹਦਾ ਮਤਲਬ ਇਹ ਹੋਣਾ ਕਿ ਮੈਂ ਚਾਰੇ ਦਿਨ ਸਿਰਫ ਡਰੈਸਸ ਹੀ ਪਾ ਰਹੀ ਹਾਂ। ਬਟ ਮੇਰਾ ਮਨ ਕਰਦਾ ਕਿ ਮੈਂ ਸਾਰੀਆਂ ਡਰੈਸਸ ਹੀ ਲੈ ਜਾਂ। ਇੱਕ ਤੇ ਆਹ ਆ, ਬਹੁਤ ਸੋਹਣੀ ਲੱਗ ਰਹੀ ਹੈ ਐਕਚੁਅਲੀ। ਇਹ ਮੈਂ ਇੱਕ ਵੀਡੀਓ ਦੇ ਵਿੱਚ ਪਿਛਲੀ ਚ ਸ਼ੇਅਰ ਕੀਤੀ ਸੀ। ਇੱਕ ਆਹ ਆ, ਇੱਕ ਆ ਪਲੇਨ ਬਲੈਕ ਡਰੈਸ ਆ, ਜਿਹਨੂੰ ਆਪਾਂ ਕਿਸੇ ਵੀ ਕੱਪੜੇ ਦੇ ਨਾਲ I think ਕਰ ਸਕਦੇ ਆ ਪੇਅਰ ਅਪ। ਤੇ let's see ਅਗਰ ਆਪਾਂ ਕੋਈ ਸਵੈਟਰ ਸਵੂਟਰ ਖੜਨਾ ਆ ਨਾਲ ਤੇ let's check. ਮੇਰੇ ਤੋਂ ਇੰਨੇ ਜ਼ਿਆਦਾ ਕੱਪੜੇ ਆ, ਯਾ ਮੈਂ ਇਹ ਗੱਲ ਕਹਿ ਰਹੀ ਹਾਂ, ਮੈਨੂੰ ਲੱਗਦਾ ਨਹੀਂ ਸੀ ਮੈਂ ਕਦੀ ਇਹ ਗੱਲ ਕਹੂੰਗੀ, ਬਟ ਮੇਰੇ ਕੋਲ ਇੰਨੇ ਜ਼ਿਆਦਾ ਕੱਪੜੇ ਆ ਕਿ ਮੇਰੇ ਲਈ ਡਿਸਾਈਡ ਕਰਨਾ ਕਿ ਮੈਂ ਕਿਹੜੇ ਕੱਪੜੇ ਲੈ ਕੇ ਜਾਵਾਂ is so hard for me ਕਿ ਲਾਈਕ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੇ ਜ਼ਿਆਦਾ ਮੇਰੇ ਤੋਂ ਸਵੈਟਰ ਆਪਸ਼ਨਸ ਆ। ਸਾਰੀਆਂ ਦੇ ਸਾਰੀਆਂ ਮੇਰੀਆਂ ਬੈਸਟ ਆ, ਲਾਈਕ ਮੇਰੇ ਫੇਵਰੇਟ ਚੀਜ਼ਾਂ ਆ। ਮੈਂ ਹਮੇਸ਼ਾ ਆਪਣੀ ਕਲੋਜ਼ਟ ਦੇ ਵਿੱਚ ਉਹੀ ਚੀਜ਼ਾਂ ਰੱਖਦੀ ਹਾਂ ਜਿਹੜੀਆਂ ਮੈਨੂੰ ਪਤਾ ਹੁੰਦਾ ਕਿ ਹਾਂ, ਮੈਂ ਪਾਉਂਗੀ ਹੀ ਪਾਉਂਗੀ। ਸੋ ਇਸ ਕਰਕੇ ਮੇਰੇ ਲਈ ਬਹੁਤ ਹਾਰਡ ਹੋ ਰਿਹਾ ਕਿ ਮੈਂ ਆਹ ਸਵੈਟਰਾਂ ਦੇ ਵਿੱਚੋਂ ਕਿਹੜਾ ਸਵੈਟਰ ਖੜਾਂ ਤੇ ਖੜਾਂ ਵੀ ਤੇ ਨਾ ਖੜਾਂ ਵੀ ਕਿ ਨਾ ਖੜਾਂ। So it's just confusing, but let's see, decide ਕਰਦੇ ਹਾਂ ਕਿ ਆਪਾਂ ਖੜਨਾ ਆ ਤੇ ਕਿਹੜਾ ਖੜਨਾ ਆ, because ਮੇਰੇ ਕੋਲ basics, sweaters, cardigans, everything I have, vest, ਸਾਰੀਆਂ ਚੀਜ਼ਾਂ ਮੇਰੇ ਕੋਲ ਹੈਗੀਆਂ ਆ। ਸੋ ਆਪਾਂ ਡਿਸਾਈਡ ਕਰਨਾ ਪੈਣਾ ਆ ਆਪਾਂ ਨੂੰ ਬਹਿ ਕੇ ਚੰਗੀ ਤਰ੍ਹਾਂ ਸੋਚ ਕੇ ਕਿ ਕਿਹੜੀਆਂ ਚੀਜ਼ਾਂ ਨਾਲ ਆਪਾਂ ਖੜਨੀਆਂ ਆ। ਓਕੇ ਗਾਇਸ, ਫਾਈਨਲੀ ਪੂਰਾ 1 ਘੰਟਾ ਸਪੈਂਡ ਕਰਨ ਤੋਂ ਬਾਅਦ ਮੈਂ ਸਾਰੇ ਆਪਣੇ ਕੱਪੜੇ ਜਿਹੜੇ ਆ ਉਹ ਡਿਸਾਈਡ ਕਰ ਲਏ ਆ ਤੇ ਮੈਂ ਡੇ ਬਾਈ ਡੇ ਦੇ ਹਿਸਾਬ ਦੇ ਨਾਲ ਕੱਢ ਕੇ ਰੱਖ ਲਏ ਆ। ਤੇ ਸਭ ਤੋਂ ਪਹਿਲਾਂ ਜਿੱਦਾਂ ਮੇਰਾ ਆ ਪਹਿਲੇ ਦਿਨ ਦਾ ਆਊਟਫਿਟ ਆ, ਇਹ ਹੋ ਗਿਆ ਏਅਰਪੋਰਟ ਤੇ ਜੋ ਆਪਾਂ ਪਾ ਕੇ ਜਾਣਾ ਰਾਹ ਦੇ ਵਿੱਚ ਟਰੈਵਲ ਕਰਨ ਨੂੰ, ਡੇ 1। ਸੌਰੀ ਗਾਇਸ, ਹਾਂ, ਮੇਰਾ tripod is playing. Okay, so ਮੈਂ ਕਹਿ ਰਹੀ ਸੀਗੀ ਕਿ ਪਹਿਲੇ ਦਿਨ ਦਾ ਆਪਣਾ ਆਊਟਫਿਟ ਹੋ ਗਿਆ ਆ, ਇਹ ਟਰੈਵਲਿੰਗ ਦੇ ਵਿੱਚ ਪੈਣਾ ਹੈ। ਇਹਦੇ ਉੱਤੋਂ ਦੀ ਆਪਾਂ ਪਾ ਲੈਣੀ ਆ ਆਹ ਵਾਲੀ ਜੈਕਟ, this one, ਤੇ ਆਪਣਾ ਸੌਰਟ ਆਊਟ ਹੋ ਜਾਣਾ। ਸੋ ਪਹਿਲੀ ਜੈਕਟ ਆਪਾਂ ਆ ਲੈ ਲਈ ਆ, ਉਹਦੇ ਉੱਤੋਂ ਦੀ ਪਹਿਲੇ ਦਿਨ ਦਾ ਆਪਣਾ ਆਊਟਫਿਟ ਹੋ ਗਿਆ ਆ। ਅਗਲੇ ਦਿਨ ਜਿੱਦਾਂ ਮੈਂ ਆ ਇੱਕ ਡਰੈਸ ਲੈ ਲਈ ਆ। Then ਆ ਥਰਡ ਡੇ ਜਿਹਦੇ ਵਿੱਚ ਮੈਂ ਪਾਉਂਗੀ ਸਵੈਟਰ ਦੇ ਨਾਲ ਪੈਂਟਸ ਐਂਡ then sneakers ਇਹਦੇ ਨਾਲ ਪਾ ਲਾਂਗੇ। ਇੱਕ ਹੀ ਮੈਂ ਇਹਦੇ ਤੋਂ ਆ ਲਿਆ ਆ, ਇੱਕ ਹੀ ਮੈਂ ਲਿਆ ਵਾ, ਕੀ ਕਹਿੰਦੇ ਆ ਉਹਨੂੰ, ਸਵੈਟਰ, ਸੌਰੀ, ਸ਼ਾਲ, ਸਟਾਲ, ਠੀਕ ਆ। ਐਂਡ then ਇੱਕ ਆ ਔਨ the airport ਵਾਲਾ ਟਰੈਵਲ ਕਰਨ ਵਾਲਾ ਆਊਟਫਿਟ ਹੋ ਗਿਆ। ਫਿਰ ਮੈਂ ਲਏ ਆ ਕੁਝ ਆ ਤਿੰਨ night suits, robes and stuff, ਠੀਕ ਆ। ਐਂਡ then ਮੈਂ ਲਿਆ ਅਨਦਰ ਦੋ ਦਿਨਾਂ ਦੇ ਵਾਸਤੇ, ਇੱਕ ਦਿਨ ਆਹ ਡਰੈਸ ਪਾਉਂਗੀ, ਇਹਦੇ ਉੱਤੋਂ ਦੀ ਬਲੈਕ ਕੋਟ ਪਾਏਗਾ। ਸੋ ਆਹ ਲੈ ਲਈ ਆ ਇੱਕ ਆਪਾਂ, ਆ ਮੇਰੀ ਫੇਵਰੇਟ ਕਲਰ ਦੀ ਡਰੈਸ ਆਹ ਲੈ ਲਈ ਆ, ਠੀਕ ਆ। And then I got some basic things, like ਜਿੱਦਾਂ ਬੇਸਿਕ ਜਿਹੀਆਂ ਅੰਦਰੋਂ ਟੀ-ਸ਼ਰਟਸ ਹੋ ਗਈਆਂ, ਪਜਾਮੀਆਂ ਹੋ ਗਈਆਂ, ਇਦਾਂ ਦਾ ਅੰਦਰੋਂ ਵਾਰਮਰ ਵਗੈਰਾ ਜਿਹੜੇ ਹੁੰਦੇ ਆ, ਉਹ ਲਏ ਆ ਮੈਂ ਪਾਉਣ ਨੂੰ। ਐਂਡ then ਮੈਂ ਤੁਹਾਨੂੰ ਦਿਖਾਉਂਦੀ ਆ ਕੋਟ। ਮੈਂ ਲਏ ਆ ਤਿੰਨ ਕੋਟ because ਮੈਨੂੰ ਓਵਰਕੋਟ ਬਹੁਤ ਜ਼ਿਆਦਾ ਪਸੰਦ ਆ। ਪਹਿਲਾ ਹੈਗਾ ਡਾਰਕ ਬਰਾਊਨ ਕਲਰ ਦਾ, this one.
ਦੂਜਾ ਹੈਗਾ ਮੇਰਾ ਬਲੈਕ ਕੋਟ। ਤੁਸੀਂ ਮੇਰੀਆਂ ਕਾਫੀ ਵੀਡੀਓਜ਼ ਦੇ ਵਿੱਚ ਇਹਨੂੰ ਦੇਖਿਆ ਵੀ ਹੋਣਾ ਆ। ਸੋ ਆ ਬਲੈਕ ਕੋਟ ਮੇਰਾ 2 ਦਿਨ ਪੈ ਜਾਣਾ। ਓਕੇ, ਐਂਡ then ਮੇਰੇ camera was acting up, so again I got 3 pairs of socks with me. ਇਹਦੇ ਨਾਲ ਮੈਂ ਥੋੜੀਆਂ ਹੋਰ ਵੀ ਲੈਣੀਆਂ ਆ ਜਿਹੜੀਆਂ ਕਿ ਕਾਟਨ ਦੀਆਂ ਚੱਕਣੀਆਂ, ਇਹ ਸਾਰੀਆਂ ਗਰਮ ਨੇ। And then I got this coat, beige color the. So basically ਮੈਂ brown, beige, it's not beige color, I don't know ਕਿਹੜਾ ਖਾਕੀ ਜਿਹਾ ਰੰਗ ਆ। And then I got black basic, and then jacket ਮੈਂ ਸਿਰਫ ਇੱਕ ਲਈ ਆ, ਜਿਹੜੀ ਮੈਂ I think ਦੋਨੋਂ ਟਾਈਮ ਟਰੈਵਲਿੰਗ ਦੇ ਵਿੱਚ ਜੈਕਟ ਹੀ ਪਾ ਲੈਣੀ ਆ। ਸੋ ਇਹ ਹੋ ਗਿਆ ਆਪਣੇ ਡਨ। ਐਨੀਵੇਜ਼, ਮੇਰੇ ਫੋਨ ਨੇ ਤਾਂ ਕਰੀ ਜਾਣਾ ਆ ਐਂਡ ਪਿੱਛੇ ਤੁਹਾਨੂੰ ਨੋਇਜ਼ ਆਉਂਦੀ ਰਹਿਣੀ ਆ, ਆਮ ਸੌਰੀ। ਐਂਡ then ਮੈਂ ਇੱਕ ਆ ਕ੍ਰਾਸ ਬਾਡੀ ਬੈਗ ਲੈ ਕੇ ਜਾ ਰਹੀ ਆ। ਇਹਦੇ ਵਿੱਚੋਂ ਮੈਂ ਇਹਦੇ ਵਿੱਚ ਆਪਣਾ ਚਾਰਜਰ, ਕੇਬਲਸ, ਇਹ ਉਹ ਸਮਾਨ ਪਾਣਾ ਆ। ਐਂਡ then ਆ ਅੱਖਾਂ ਉੱਖਾਂ ਤੇ ਲਾਉਣ ਨੂੰ ਇਹ ਸਮਾਨ ਹੈ। ਇਹ ਵਾਲਾ ਮੈਂ ਬੈਗ ਨਹੀਂ ਖੜ ਰਹੀ ਆ ਵਾਲਾ, but I'm gonna take this, my luxury bag, with me. So ਮੈਂ ਜ਼ਿਆਦਾ bags ਨਹੀਂ ਖੜਨੇ। I'm just gonna take one, but a really good one bag. You guys can see this is my only designer bag as of now, which I got from my husband. So ਇਹ ਆਪਾਂ ਲੈ ਕੇ ਜਾਵਾਂਗੇ। ਐਂਡ ਯਾ, ਹੁਣ ਇਹ ਸਮਾਨ ਨੂੰ ਆਪਾਂ ਆਪਣੇ ਬੈਗ ਦੇ ਵਿੱਚ ਕਰ ਲੈਣਾ ਪੈਕ। ਓਕੇ ਗਾਇਸ, ਹੁਣ ਮੈਂ ਕੱਪੜੇ ਆਪਣੇ ਪੈਕ ਹੋ ਗਏ ਆ ਤੇ ਆਪਾਂ ਹੁਣ ਪੈਕ ਕਰਨੀ ਆ ਮੇਰੀਆਂ ਕਰੀਮਸ ਵਗੈਰਾ। ਮੈਂ ਮੇਕਅਪ ਮੂਕਅਪ ਤੇ ਮੈਂ ਵਰਤਦੀ ਨਹੀਂ ਹੈਗੀ। ਸੋ ਜਿਹੜੀਆਂ ਚੀਜ਼ਾਂ ਮੈਂ ਯੂਜ਼ ਕਰਦੀ ਆ, ਜਿਹੜੀਆਂ ਆਪਾਂ ਨੂੰ ਰੋਜ਼ਾਨਾ ਆਪਣੀ ਹਾਈਜੀਨ ਵਾਸਤੇ ਚਾਹੀਦੀਆਂ ਹੁੰਦੀਆਂ, ਉਹ ਆਪਾਂ ਲੈ ਲੈਣੀ ਆ। ਆਹ ਵਾਲੇ ਬੈਗ ਦੇ ਵਿੱਚ ਮੇਰੇ ਹਸਬੈਂਡ ਦੀ ਰਿਸਪੌਂਸਿਬਿਲਿਟੀ ਹੁੰਦੀ ਆ। ਟੁੱਥਬ੍ਰਸ਼, ਟੁੱਥਪੇਸਟ, ਸਾਰਾ ਕੁਝ ਉਹਨਾਂ ਨੇ ਇਹਦੇ ਵਿੱਚ ਪੈਕ ਕਰ ਲਿਆ, ਉਹ ਉਹਨਾਂ ਨੇ ਕਰ ਲੈਣਾ ਆ, ਠੀਕ ਆ। ਮੈਂ ਜਿਹੜੀਆਂ ਆਪਣੇ ਵਾਸਤੇ ਪਰਸਨਲ ਚੀਜ਼ਾਂ ਲੈਣੀਆਂ ਹੁੰਦੀਆਂ, ਮੈਂ ਉਹ ਚੀਜ਼ਾਂ ਪੈਕ ਕਰੂੰਗੀ। ਐਂਡ ਹੁਣ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦੀ ਆ ਕੁਇਕਲੀ, ਜਿੰਨੀ ਜਲਦੀ ਹੋ ਸਕੇ, ਕਿਉਂਕਿ ਮੇਰੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੈਗਾ। ਤੇ ਆ ਕੁਇਕਲੀ ਮੈਂ ਤੁਹਾਨੂੰ ਦਿਖਾਣੀ ਆ ਕਿ ਮੈਂ ਕਿਹੜੀ ਕਿਹੜੀ ਚੀਜ਼ ਜਿਹੜੀ ਆ ਆਪਣੇ ਨਾਲ ਪੈਕ ਕਰ ਰਹੀ ਆ। ਤੋਂ ਪਹਿਲਾਂ ਜਿਹੜੀ ਚੀਜ਼ ਹੈਗੀ ਆ, ਮੈਂ ਖੜ ਰਹੀ ਹਾਂ ਆਹ ਵਾਲੀ ਕਰੀਮ। ਤੁਸੀਂ ਮੇਰੀ ਅਗਰ ਸਕਿਨ ਕੇਅਰ ਵਾਲੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਹੋਣਾ ਕਿ ਮੈਂ ਆਹ ਕਰੀਮ ਯੂਜ਼ ਕਰਦੀ ਆ। ਸੋ ਇਹ ਮੋਇਸਚਰਾਈਜ਼ਰ ਇੱਕ ਕਰੀਮ ਹੋ ਗਈ, ਠੀਕ ਆ। Then ਉਹਦੇ ਨਾਲ ਮੈਂ ਹਮੇਸ਼ਾ ਆਹ ਵਾਲੀ ਸਨਸਕ੍ਰੀਨ ਯੂਜ਼ ਕਰਦੀ ਆ। ਸੋ ਉਹਦੇ ਵਿੱਚ ਆਪਾਂ ਇੱਕ ਆਹ ਸਨਸਕ੍ਰੀਨ ਪੈਕ ਕਰ ਲੈਂਦੇ ਆ। ਐਂਡ then perfume ਦੇ ਵਿੱਚ ਮੈਂ ਅੱਜ ਆਹ ਵਾਲੀ ਆਪਸ਼ਨ ਪਿਕ ਕੀਤੀ ਆ, ਲੇਡੀ ਮਿਨੀਅਨ। ਸੋ ਜਸਟ ਇੱਕ ਬੋਟਲ ਮੈਂ ਖੜਨੀ ਆ ਤੇ ਸਾਨੂੰ ਵੱਡਾ ਬੈਗ ਅਲਾਉਡ ਆ, ਸੋ ਉਹਦੇ ਵਿੱਚ ਮੈਂ ਪਾ ਲੈਣਾ। ਸੋ ਇੱਕ ਆਹ ਪਰਫਿਊਮ ਹੋ ਗਿਆ। Then ਮੇਰੇ ਕੋਲ ਹੈਗਾ lip mask, lip balm, you know what I mean. So ਆ ਹੋ ਗਿਆ। Then ਮੈਂ ਲਈ ਹੈ ਇੱਕ ਆ ਲਾ ਰੋਸ਼ ਪੋਜ਼ੇ ਦੀ ਆ ਜਿਹੜੀ ਕਰੀਮ ਹੁੰਦੀ ਆ, ਇੱਕੋਦਮ ਪਿੰਪਲ ਪੁੰਪਲ ਹੋ ਜੇ, ਜੇ ਦੁਖਣ ਵਾਲਾ ਤੇ ਸੋ ਆਹ ਵਾਲੀ ਗੁੱਡ ਰਹਿੰਦੀ ਆ। So I got this one. Then ਮੈਂ ਲਿਆ ਆ, ਜੇ Because ਮੈਂ ਬਹੁਤ ਜ਼ਿਆਦਾ ਕਲਮਜ਼ੀ ਹਾਂ। ਸੋ ਮੈਂ ਇੱਕ ਟਾਈਡ ਪੈਨ ਜਿਹੜਾ ਅਗਰ ਤੁਸੀਂ ਨਹੀਂ ਯੂਜ਼ ਕੀਤਾ ਪਹਿਲਾਂ, this is the best thing ਤੁਸੀਂ ਕੈਰੀ ਕਰ ਸਕਦੇ ਹੋ। ਕਦੀ ਤੁਹਾਡੇ ਕਾਫੀ ਡੁੱਲ ਗਈ, ਕੋਈ ਦਾਗ ਦੂਗ ਤੁਸੀਂ ਆਪਣੇ ਟਰੈਵਲਿੰਗ ਕਰਦੇ ਲਗਾ ਲਿਆ, ਤਾਂ ਤੁਸੀਂ ਆਹ ਜਿਹੜਾ ਪੈਨ ਆ ਯੂਜ਼ ਕਰ ਸਕਦੇ ਹੋ। ਇਹ ਜਿੱਥੇ ਵੀ ਦਾਗ ਪਿਆ ਉੱਥੇ ਆ ਪੈਨ ਲਗਾ ਲਓ ਤੇ ਉਹ ਜਿਹੜਾ ਸਟੇਨ ਹੁੰਦਾ ਆ ਉਹ ਡਿਸਅਪੀਅਰ ਹੋ ਜਾਂਦਾ ਆ। ਸੋ ਆਹ ਲੈ ਲਿਆ ਮੈਂ। Then I got ਦੋ ਹੈਂਡ ਕਰੀਮਸ ਲਈਆਂ ਆ। ਇੱਕ ਤੇ ਆ ਮੇਰੀ ਫੇਵਰੇਟ ਆ, ਇਹ ਹੈਗੀ ਆ ਬਾਡੀ ਸ਼ਾਪ ਤੋਂ ਬ੍ਰਿਟਿਸ਼ ਰੋਜ਼। ਇਹਦੀ ਸਮੈਲ, ਸੈਂਟ ਸਭ ਕੁਝ ਬਹੁਤ ਵਧੀਆ ਹੈ ਐਂਡ ਬਿਲਕੁਲ ਵੀ ਚਿਪ ਚਿਪ ਨਹੀਂ ਕਰਦੀ। ਸੋ ਇੱਕ ਆਪਾਂ ਆ ਲੈ ਲਈ ਆ। ਐਂਡ then ਇੱਕ ਮੈਂ ਐਕਸਟਰਾ ਆ ਵਾਲੀ ਹੈਂਡ ਕਰੀਮ ਲਈ ਆ। ਇਹ ਵੀ ਸੇਮ ਆ, ਬਟ ਇਹਦੀ ਥੋੜੀ ਜਿਹੀ ਜਿਹੜੀ ਇਹਦੀ ਸਮੈਲ ਆ ਉਹ ਹੈਗੀ ਆ ਚੰਦਨ ਵਰਗੀ। So this is the one hand cream. Then ਮੈਂ ਐਕਸਟਰਾ ਵੈਸਲੀਨ ਲਈ ਆ। ਇਹ ਆਪਾਂ ਨਾ ਲਾਈਕ ਮੂੰਹ ਤੇ, ਲਿਪਸ ਤੇ, ਬਾਡੀ ਤੇ ਕਿਤੇ ਵੀ ਯੂਜ਼ ਕਰ ਸਕਦੇ ਆ, ਬਟ I don't recommend ਕਿ ਜਿੱਦਾਂ ਲੋਕੀ ਕਹਿੰਦੇ ਕਿ ਤੁਸੀਂ ਹਰ ਜਗ੍ਹਾ ਯੂਜ਼ ਕਰ ਸਕਦੇ ਹੋ। I just use it on my face, not on my lips. Lips ਦੇ ਵਾਸਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਆ ਯੂਜ਼ ਕਰਦੀ ਆ, ਬਸ ਬਾਡੀ, ਸੌਰੀ, ਫੇਸ ਦੇ ਵਾਸਤੇ ਮੈਂ ਆ ਰੱਖੀ ਹੁੰਦੀ ਹੈ ਜਦੋਂ ਮੇਰੀ ਸਕਿਨ ਬਹੁਤ ਛੇਤੀ ਡਰਾਈ ਹੋ ਜਾਂਦੀ ਹੈ। So this is the Vaseline I'm taking. And then ਮੈਂ ਲਏ ਆ ਕਪਲ ਆਫ ਹੈਂਡ ਸੈਨੀਟਾਈਜ਼ਰਸ, ਜਿਹੜੇ ਕਿ ਮੈਂ ਐਕਚੁਅਲੀ ਇਸ ਬੈਗ ਦੇ ਵਿੱਚ ਤੇ ਸਿਰਫ ਇੱਕ ਹੀ ਰੱਖੂੰਗੀ। ਇੱਕ ਇਹ ਜਿਹੜੇ ਆ ਨਾ ਮੈਂ ਆਪਣੇ ਹੈਂਡ ਬੈਗ ਦੇ ਵਿੱਚ ਰੱਖੂੰਗੀ, ਸੋ ਇਹਨਾਂ ਨੂੰ ਮੈਂ ਸਾਈਡ ਤੇ ਕੱਢ ਦਿੰਨੀ ਆ। Then ਮੈਂ ਲੈ ਕੇ ਜਾਣਾ ਆਪਣਾ ਇੱਕ ਹੀ ਸਿਰਮ ਜਿਹੜਾ ਮੈਂ ਹਮੇਸ਼ਾ ਯੂਜ਼ ਕਰਦੀ ਆ। ਆ ਹੈਗਾ ਸਨੇਲ ਮਿਊਸਿਨ, ਤੇ ਇਹ ਆਪਾਂ ਲੈ ਲੈਂਦੇ ਆ ਇੱਕ। ਫਿਰ ਅਗੇਨ ਆ ਹੈਗੇ ਆ ਸਾਡੇ ਹੈਂਡ ਸੋਪ। ਵੈਸੇ ਤਾਂ ਸੋਪ ਹਰ ਜਗ੍ਹਾ ਅਵੇਲੇਬਲ ਹੁੰਦਾ ਹੈ, ਐਡੀ ਕੋਈ ਜ਼ਰੂਰਤ ਨਹੀਂ ਹੁੰਦੀ, but just for emergency purposes ਦੇ ਵਾਸਤੇ ਮੈਂ ਹਮੇਸ਼ਾ ਐਕਸਟਰਾ ਸੋਪ ਆਪਣੇ ਕੋਲ ਜ਼ਰੂਰ ਰੱਖਦੀ ਹਾਂ, just in case if we feel dirty or something. So ਇਹਨੂੰ ਮੈਂ ਪੈਕੇਟ ਜਿਹੇ ਦੇ ਵਿੱਚੋਂ ਕੱਢ ਦਿੰਨੀ ਆ, because ਇਹਨੇ ਨਹੀਂ ਤਾਂ ਚਿੜ ਚਿੜ ਜਿਹੀ ਕਰੀ ਜਾਣੀ ਆ। ਸੋ ਜਸਟ ਦੋ is enough, because ਇੱਕ ਹੀ ਬਹੁਤ ਹੁੰਦਾ, ਇੱਕ ਦੇ ਵਿੱਚ ਹੀ ਕਾਫੀ ਹੁੰਦੇ ਆ। ਤੇ ਆਪਾਂ ਆ ਦੋ ਹੈਂਡ ਸੋਪ, ਇਹ ਵੀ ਮੈਂ ਹੈਂਡ ਬੈਗਸ ਦੇ ਵਿੱਚ ਹੀ ਰੱਖੂੰਗੀ। ਫਿਰ ਹੋ ਗਏ ਸਾਡੇ ਕੋਲ ਵਾਈਪਸ। ਇਹ ਮੈਂ ਐਕਸਟਰਾ ਜਿਹੜੀਆਂ, ਇਹਨੂੰ ਟਿਸ਼ੂ ਪੇਪਰ, ਇਹ ਵੀ ਹੈਂਡ ਬੈਗ ਦੇ ਵਿੱਚ ਜਾਣਗੇ। Then ਮੈਂ ਲੈਂਸ ਕਲੀਨਰ ਲਿਆ ਆ, ਆਪਣੀਆਂ ਐਨਕਾਂ ਊਣਕਾਂ ਜਿਹੜੀਆਂ ਖੜਨੀਆਂ ਉਹਦੇ ਵਾਸਤੇ ਆ ਲੈਂਸ ਕਲੀਨਰ ਹੋ ਗਿਆ। ਇਹਨੂੰ ਵੇਸ ਦੇ ਵਿੱਚ ਹੀ ਪਾ ਲੈਣਾ ਆਪਾਂ। ਬੈਗ ਮੇਰਾ ਵੈਸੇ ਆ ਛੋਟਾ ਪੈ ਜਾਂਦਾ ਹੁੰਦਾ। ਫਿਰ ਆਪਾਂ ਇਹਦੇ ਵਿੱਚ ਮੈਂ ਕਪਲ ਆਫ ਜਿੱਦਾਂ ਸੇਫਟੀ ਪਿੰਸ ਲਏ ਆ, ਜਸਟ ਫॉर ਐਮਰਜੈਂਸੀ ਪਰਪਸਸ, ਕਈ ਵਾਰੀ ਲੋੜ ਪੈ ਜਾਂਦੀ ਆ। ਫਿਰ ਮੈਂ ਲਏ ਆ ਪਿੰਪਲ ਪੈਚਸ, ਦੋ is more than enough. ਇੰਨੇ ਮੇਰੇ ਮੂੰਹ ਤੇ ਪਿੰਪਲ ਹੁੰਦੇ ਨਹੀਂ ਆ, ਬਟ ਜਸਟ ਇਨ ਕੇਸ ਦੋ ਮੈਂ ਲੈ ਲਏ ਆ। ਜਦੋਂ ਮੇਰੇ ਪਿੰਪਲ ਹੁੰਦੇ ਨਾ, ਉਹ ਫਿਰ ਡੀਪ ਸਕਿਨ ਵਾਲਾ ਪਿੰਪਲ ਜਿਹੜਾ ਹੁੰਦਾ ਨਾ, ਉਹ ਬਹੁਤ ਦੁਖਦਾ ਹੈ। ਸੋ ਉਹਦੇ ਵਾਸਤੇ ਮੈਂ ਦੋ ਲੈ ਲਏ ਆ ਐਕਸਟਰਾ। ਸੋ ਰਬੜ ਬੈਂਡ ਮੈਨੂੰ ਮੇਰੇ ਕਿਸੇ ਕੰਮ ਨਹੀਂ ਹੈਗਾ, ਮੈਂ ਕੋਈ ਗੁੱਤ ਤੇ ਪਾਣਾ ਨਹੀਂ ਹੁੰਦਾ, ਬਟ ਜੇ ਕੋਈ ਚੀਜ਼ ਜਿੱਦਾਂ ਹਨਾ ਕੋਈ ਪੈਕ ਕਰਕੇ ਰਬੜ ਰੂਬੜ ਚਾਹੀਦੀ ਹੋਵੇ ਤਾਂ ਇੱਕ ਮੈਂ ਰਬੜ ਬੈਂਡ ਐਕਸਟਰਾ ਜਿਹਾ ਰੱਖ ਲਿਆ ਆ।
And then another lip balm kind of thing. So ਇੱਕ ਆ ਲੈ ਲਈ ਆਪਾਂ ਐਵੋਕਾਡੋ ਵਾਲੀ। And then deodorant. I always use men's deodorant. Don't judge me, this is the best. ਅਗਰ ਤੁਸੀਂ men deodorant ਨਹੀਂ ਵਰਤਦੇ, start using it. This is the best one. And then ਮੈਂ ਲੈਣ ਲੱਗੀ ਆ ਆਪਣੇ ਵਾਸਤੇ ਕੁਝ ਮੋਇਸਚਰ ਪੈਡਸ, because airplane ਦੇ ਵਿੱਚ ਨਾ ਬਹੁਤ ਜ਼ਿਆਦਾ ਸਕਿਨ ਅਜੀਬ ਜੀ ਹੋ ਜਾਂਦੀ ਹੁੰਦੀ ਆ। ਸੋ ਉਹ ਲੈ ਲੈਣੀ ਆ। ਐਂਡ then ਇਹਨੂੰ ਆਪਾਂ ਸੈਪਰੇਟ ਪੈਕ ਕਰ ਲੈਣਾ, ਕਿਉਂਕਿ ਇਹ ਮੇਰੇ ਇਸ ਬੈਗ ਦੇ ਵਿੱਚ ਫਿੱਟ ਨਹੀਂ ਆਣਾ। ਸੋ ਆ ਹੋ ਗਿਆ ਆਪਣਾ ਬੈਗ ਡਨ।
ਓਕੇ, ਸੋ ਆ ਹੈਗਾ ਸਾਡੇ ਕੋਲ ਆਹ ਵਾਲਾ ਬੈਗ, ਜਿਹਨੂੰ ਇਹਨਾਂ ਵੀ ਮੈਂ ਸਾਰਾ ਸਮਾਨ ਦਿਖਾਇਆ। ਇਹ ਸਾਰਾ ਆਪਾਂ ਕਰ ਲਿਆ ਪੈਕ ਤੇ ਇਹਨੂੰ ਆਪਾਂ ਹੁਣ ਬੰਦ ਕਰਕੇ ਆਪਣਾ ਬੈਗ ਦੇ ਵਿੱਚ ਰੱਖ ਲੈਣਾ। Then packing ਦੇ ਵਿੱਚ ਆਪਾਂ ਹਮੇਸ਼ਾ ਆਹ ਵਾਲਾ, ਮੇਰੇ ਕੋਲ ਨਾ ਇੱਕ ਦਵਾਈਆਂ ਵਾਲਾ ਜਿੱਦਾਂ ਡੱਬੀ ਜੀ ਟਾਈਪ ਆ, ਮੈਂ ਓਵਰਫਿਲ ਕਰ ਲਈ ਵੈਸੇ, ਇਹਨੂੰ ਮੈਨੂੰ ਥੋੜਾ ਜਿਹਾ ਕੱਢਣਾ ਹੀ ਪੈਣੀ ਆ। ਤੇ ਆਪਾਂ ਆਹ ਲੈਣੇ ਹੁੰਦੇ ਆ, ਜਿਹਦੇ ਵਿੱਚ ਮੇਰੀਆਂ ਸਾਰੀਆਂ ਟਾਈਨੋਲ, ਆਈਬੂਪ੍ਰੋਫਨ, ਇਦਾਂ ਸਾਰੀਆਂ ਦਵਾਈਆਂ ਇਹਦੇ ਵਿੱਚ ਇੱਕੋ ਦੇ ਵਿੱਚ ਹੀ ਆ ਜਾਂਦੀਆਂ ਤੇ ਆ ਕੰਪੈਕਟ ਜੀ ਆਪਾਂ ਨਾਲ ਲੈ ਕੇ ਜਾ ਸਕਦੇ ਹਾਂ। ਸੋ ਆਹ ਜਿਹੜੀਆਂ ਦਵਾਈਆਂ ਵਾਲਾ ਨਾ, ਇਹਨੂੰ ਮੈਂ ਹੈਂਡ ਬੈਗ ਦੇ ਵਿੱਚ ਰੱਖਣਾ ਹੈ, ਕਿਉਂਕਿ ਇਹਦੀ ਕਦੋਂ ਵੀ ਲੋੜ ਪੈ ਸਕਦੀ ਹੈ। ਸੋ ਆਜੋ, ਇਹਨੂੰ ਆਪਾਂ ਹੈਂਡ ਬੈਗ ਦੇ ਵਿੱਚ ਰੱਖ ਲੈਂਦੇ ਆ। ਐਂਡ ਬਾਕੀ ਸਾਰੇ ਕੱਪੜੇ ਆਪਣੇ ਜਿਹੜੇ ਆ ਪੈਕ ਹੋ ਗਏ ਆ। ਉਹਦੇ ਵਿੱਚ ਨਾ ਮੇਰੇ ਕੋਟ ਵਗੈਰਾ ਇਹ ਸਾਰੇ ਕੱਪੜੇ ਇਹਦੇ ਵਿੱਚ ਆਪਾਂ ਪਾ ਲਏ ਆ। ਐਂਡ then hand bag ਦੇ ਵਿੱਚ ਮੇਰਾ ਆਹ ਵਾਲਾ ਮੈਂ ਹੈਂਡ ਬੈਗ ਖੜ ਰਹੀ ਹਾਂ ਆਪਣਾ, ਐਂਡ ਇਹਦੇ ਵਿੱਚ ਆਪਾਂ ਦਵਾਈਆਂ ਜਿਹੜੀਆਂ ਆ ਉਹ ਨਾਲ ਲੈ ਕੇ ਜਾਵਾਂਗੇ। ਸਾਨੂੰ ਇਹਦੇ ਚ ਪਾ ਲਈਆਂ ਆਪਾਂ। And I also packed myself these glasses, ਮੇਰੀਆਂ ਆਲ ਟਾਈਮ ਫੇਵਰੇਟ ਪਰਾਡਾ ਦੀਆਂ। ਤੇ ਆਪਾਂ, let me show you, ਆਹ ਵਾਲੀਆਂ ਆ। ਸੋ ਆਪਾਂ ਇਹ ਲੈ ਕੇ ਜਾਵਾਂਗੇ ਨਾਲ। ਇਹਨੂੰ ਆਪਾਂ ਪਾ ਲੈਣਾ ਇਹਦੇ ਵਿੱਚ। ਡਨ। ਐਂਡ ਇਹਦੇ ਵਿੱਚ ਹੈਗੀਆਂ ਮੇਰੀਆਂ ਛੋਟੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਕਰੀਮਸ ਵਗੈਰਾ ਆ, ਉਹ ਆਪਾਂ ਇਹਨੂੰ ਵੀ ਹੈਂਡ ਬੈਗ ਦੇ ਵਿੱਚ ਪਾ ਲੈਣੀ ਆ। ਐਂਡ ਮੈਂ ਆ ਵੀ ਲੈ ਕੇ ਜਾ ਰਹੀ ਹਾਂ। ਆ ਹੈਗੇ ਆ ਮੇਰੇ ਏਅਰਪੋਡ ਮੈਕਸ। ਜਿਨ੍ਹਾਂ ਨੇ ਨਹੀਂ ਦੇਖਿਆ ਇਹ ਹੈਗਾ ਮੇਰਾ ਐਨੀਵਰਸਰੀ ਦਾ ਦੂਜਾ ਗਿਫਟ। ਮੇਰੇ ਹਸਬੈਂਡ ਨੇ ਮੈਨੂੰ ਐਨੀਵਰਸਰੀ ਤੇ ਗਿਫਟ ਕੀਤਾ ਸੀ। ਮੈਨੂੰ ਕਾਫੀ ਦੇਰ ਦੇ ਚਾਹੀਦੇ ਸੀ, because ਮੈਂ ਵੀਡੀਓ ਵਗੈਰਾ ਐਡੀਟਿੰਗ ਵਗੈਰਾ ਕਰਦਾ ਆ। So these are my AirPod Max that I'm gonna take with me. And ਆ ਤਾਰਾਂ ਤੂਰਾਂ ਜੀਆਂ ਹੁਣ ਮੈਂ ਇਕੱਠੀਆਂ ਕਰਨੀ ਆ, ਜਿਹੜੀਆਂ ਆਪਾਂ ਨਾਲ ਲੈ ਕੇ ਜਾਣੀਆਂ ਐਂਡ ਬੈਗ ਵਿੱਚ ਪੈਕ ਕਰਨੀ।
Okay guys, I think that's it for today's video. ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਰਫ ਪੈਕਿੰਗ ਹੀ ਦਿਖਾਈ ਆ ਜੋ ਆਪਾਂ ਕੀਤੀ ਆ। ਪੈਕਿੰਗ ਆਪਣੀ ਆਲਮੋਸਟ ਡਨ ਆ, ਬਸ ਜਿਹੜੀ ਲਾਸਟ ਮਿੰਟ ਨਿੱਕੀਆਂ ਨਿੱਕੀਆਂ ਚੀਜ਼ਾਂ ਰਹਿ ਜਾਂਦੀਆਂ ਹੁੰਦੀਆਂ, ਉਹੀ ਰਹਿ ਗਈਆਂ ਆ। ਸ਼ੂਜ਼ ਵਗੈਰਾ ਮੈਂ ਸਾਰੇ ਪੈਕ ਕਰ ਲਏ ਆ ਤੇ ਪਿੱਛੇ ਬੈਕ ਵੀ ਸਾਰਾ ਕੁਝ ਡਨ ਆ। ਹੁਣ ਜਿਹੜਾ ਐਂਡ ਚੋਂ ਐਂਡ ਮੋਮੈਂਟ ਵਾਲਾ ਸਮਾਨ ਆ, ਉਹ ਆਪਾਂ ਰੱਖ ਲਾਂਗੇ, ਚਾਰਜਰਸ ਵਗੈਰਾ। ਤੇ ਆਪਾਂ ਤੁਹਾਨੂੰ ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਜਦੋਂ ਆਪਾਂ ਜਾਵਾਂਗੇ ਏਅਰਪੋਰਟ ਤੇ। ਮੈਂ ਤੁਹਾਨੂੰ ਸਾਰਾ ਵਲੌਗ ਲੈ ਕੇ ਆਉਂਗੀ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਐਂਡ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਜੇ ਤੁਸੀਂ ਥੋੜਾ ਬਹੁਤਾ ਪੈਕਿੰਗ ਦੇ ਵਿੱਚ ਰਿਲੇਟ ਕਰਦੇ ਹੋ, ਤੇ ਤੁਸੀਂ ਮੈਨੂੰ ਕਮੈਂਟ ਡਾਊਨ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰਨਾ। ਆਪਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ 'ਚ। Bye bye.